ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੇ ਸਾਰੇ ਹੀ designer suits ਹੋਣਗੇ, ਇਹਨਾਂ ਵਿੱਚ ਇੱਕ ਇੱਕ ਕਲਰ ਅਵੇਲੇਬਲ ਹੋਏਗਾ। ਇਹ ਸਾਰੇ ਸੂਟ ਜਿਵੇਂ ਬਰੋਕਟ ਦੀ ਬਾਟਮਸ ਵਾਲੇ ਹੋ ਗਏ, ਇਸ ਤਰ੍ਹਾਂ ਦੇ ਸਾਰੇ ਡਿਜ਼ਾਈਨਰ ਪੀਸ ਨੇ, ਬੁਟੀਕ ਸੂਟ ਹੋਣਗੇ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਜਿੰਨੇ ਵੀ ਕਲਰ ਹੈਗੇ ਨੇ, ਉਹ ਵੀਡੀਓ 'ਚ ਸ਼ੋਅ ਕੀਤੇ ਹੁੰਦੇ ਨੇ, ਕਿਉਂਕਿ ਕਈ ਵਾਰ ਨਾ ਮੈਸੇਜ ਬਹੁਤ ਕਰਦੇ ਹੋ ਤੁਸੀਂ ਵੀ ਇਹਦੇ ਵਿੱਚ ਮੈਮ ਕਲਰ ਦਿਖਾਓ, ਕਲਰ ਦਿਖਾਓ। ਬਟ ਕਲਰ ਜੇ ਹੁੰਦੇ ਨੇ ਤਾਂ ਆਪਾਂ ਸ਼ੋਅ ਜ਼ਰੂਰ ਕਰਦੇ ਨੇ, ਜਦੋਂ ਨਹੀਂ ਕਲਰ ਹੁੰਦੇ ਤਾਂ ਫਿਰ ਉਹ ਬੁਟੀਕ ਸੂਟ ਹੁੰਦੇ ਨੇ, ਅਲੱਗ-ਅਲੱਗ ਪੀਸ ਤੇ ਤੁਸੀਂ ਤਿਆਰ ਕਰਵਾ ਸਕਦੇ ਹੋ ਕੋਈ ਵੀ ਕਲਰ, ਬਟ ਉਹਨਾਂ ਵਿੱਚ ਐਕਸਟਰਾ ਕਲਰ ਨਹੀਂ ਮਿਲੇਗਾ। ਇਹ ਸਾਰੇ ਹੀ ਹੈਂਡ ਵਰਕ ਦੇ ਸੂਟ ਹੋਣਗੇ, ਸਾਰਿਆਂ ਸੂਟਾਂ ਤੇ ਹੱਥ ਦਾ ਕੰਮ ਕੀਤਾ ਗਿਆ ਹੈ। ਫੈਬਰਿਕ ਵਧੀਆ ਹੋਏਗਾ, ਸ਼ਿਮਰ ਦਾ ਕਰੇਪ ਹੋਊਗੀ ਜਾਂ ਟਿਸ਼ੂ ਦਾ ਹੋ ਗਿਆ, ਜਿਵੇਂ ਹੁਣ ਟ੍ਰੈਂਡ ਦੇ ਵਿੱਚ ਚੱਲ ਰਿਹਾ, ਉਸੇ ਤਰੀਕੇ ਨਾਲ ਆਪਾਂ ਜਿਹੜੇ ਫੈਬਰਿਕ ਜਿਹੜੇ ਯੂਜ਼ ਕੀਤੇ ਜਾਂਦੇ ਤੇ ਉਹਨਾਂ ਦੇ ਉੱਪਰ ਡਿਜ਼ਾਈਨ ਕੀਤੇ ਜਾਂਦੇ ਨੇ। ਇਹ ਜਿਹੜੇ ਸੂਟ ਨੇ, ਇਹ ਘੱਟ ਪ੍ਰਾਈਸ ਦੇ ਨੇ, ਬਹੁਤ ਜ਼ਿਆਦਾ ਘੇਰਿਆਂ ਤੇ ਸਲੀਵਸ ਤੇ ਐਮਬ੍ਰੋਇਡਰੀ ਆਊਗੀ, ਦੁਪੱਟੇ ਪੂਰੇ ਜਾਲ ਬਣੇ ਹੋਏ ਨੇ। ਇਹ ਜਿੰਨੇ ਵੀ ਆਪਾਂ ਸੂਟ ਹੁਣ ਜਿਹੜੇ ਐਡ ਕੀਤੇ ਹੋਏ ਨੇ, ਸਭ ਦਾ ਪ੍ਰਾਈਜ਼ 1700, 1800 ਰੁਪਏ ਤੱਕ ਹੀ ਹੋਏਗਾ, ਇਸ ਤੋਂ ਅੱਗੇ ਪ੍ਰਾਈਜ਼ ਨਹੀਂ ਹੈਗਾ। ਜਿਹੜੇ ਪਹਿਲੇ ਸੂਟ ਐਡ ਕੀਤੇ ਨੇ, ਉਹਨਾਂ ਦਾ ਪ੍ਰਾਈਸ 3000 ਤੋਂ 3500 ਦੇ ਵਿੱਚ ਵੀ ਹੋ ਸਕਦਾ ਹੈ। ਤੇ ਇਹ ਸਾਰੇ designer suits ਨੇ, ਇਹਨਾਂ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ 1700, 1800 ਦੇ ਵਿੱਚ, ਤੁਹਾਨੂੰ ਫ੍ਰੀ ਸ਼ਿਪਿੰਗ ਦੇ ਵਿੱਚ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਕਲਰ ਕੋਈ ਵੀ ਇਹਨਾਂ ਚੋਂ ਤੁਸੀਂ ਮੰਗਵਾ ਸਕਦੇ ਹੋ।